70 ਸਾਲ ਤੱਕ ਜਵਾਨ ਰੱਖਣਗੀਆਂ ਇਹ ਗੱਲਾਂ 50, ਜ਼ਰੂਰ ਧਿਆਨ ਵਿੱਚ ਰੱਖੋ। ਨੰਬਰ 1, ਗਾਂ ਦਾ ਦੁੱਧ ਵੱਧ ਤੋਂ ਵੱਧ ਪੀਵੋ, ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਮੋਟਾਪੇ ਦਾ ਸ਼ਿਕਾਰ ਨਹੀਂ ਹੋਵੋਗੇ। ਨੰਬਰ 2, ਮਿੱਠੇ ਦਾ ਸੇਵਨ ਜਿੰਨਾ ਹੋ ਸਕਦਾ ਹੈ ਘੱਟ ਤੋਂ ਘੱਟ ਕਰੋ, ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਰਹੋਗੇ ਤੇ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਨੰਬਰ 3, ਜਿਨ੍ਹਾਂ ਦੇ ਘਰਾਂ ਵਿੱਚ ਪਹਿਲੀ ਔਲਾਦ ਧੀ ਹੁੰਦੀ ਹੈ, ਉਹ ਬਹੁਤ ਹੀ ਕਿਸਮਤ ਵਾਲੇ ਮੰਨੇ ਜਾਂਦੇ ਹਨ। ਨੰਬਰ 4, ਜੇਕਰ ਤੁਹਾਨੂੰ ਜਲਦੀ ਹੀ ਨੀਂਦ ਆ ਜਾਂਦੀ ਹੈ ਤਾਂ ਇਸ ਦਾ ਮਤਲਬ ਤੁਹਾਡਾ ਦਿਮਾਗ ਕਮਜ਼ੋਰ ਹੋ ਰਿਹਾ ਹੈ। ਨੰਬਰ 5, ਜਿਹੜੇ ਲੋਕ ਜ਼ਿਆਦਾ ਮੱਝ ਦਾ ਦੁੱਧ ਪੀਂਦੇ ਹਨ, ਉਹਨਾਂ ਨੂੰ ਮੋਟਾਪਾ ਬਹੁਤ ਜਲਦੀ ਆਉਣ ਲੱਗ ਜਾਂਦਾ ਹੈ। ਨੰਬਰ 6, ਜਵਾਨ ਰਹਿਣਾ ਚਾਹੁੰਦੇ ਹੋ ਤਾਂ ਸ਼ਾਮ ਨੂੰ ਭੁੱਲ ਕੇ ਵੀ ਮਿੱਠੀਆਂ ਚੀਜ਼ਾਂ ਦਾ ਸੇਵਨ ਨਾ ਕਰੋ, ਸਗੋਂ ਕੌੜੀਆਂ ਚੀਜ਼ਾਂ ਦਾ ਸੇਵਨ ਕਰੋ, ਇਸ ਨਾਲ ਸਿਹਤ ਚੰਗੀ ਰਹੇਗੀ। ਨੰਬਰ 7, ਬੈਠ ਕੇ ਹੀ ਭੋਜਨ ਖਾਓ, ਕਦੇ ਵੀ ਤੁਰ ਫਿਰ ਕੇ ਭੋਜਨ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਭੋਜਨ ਸਹੀ ਤਰੀਕੇ ਨਾਲ ਪਚਦਾ ਨਹੀਂ ਤੇ ਤੁਸੀਂ ਫਿਰ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ 8, ਚਾਹ ਦਾ ਸੇਵਨ ਘੱਟ ਤੋਂ ਘੱਟ ਕਰੋ, ਹੋ ਸਕੇ ਤਾਂ ਸਵੇਰ ਦੀ ਚਾਹ ਪੀਵੋ ਹੀ ਨਾ, ਕਿਉਂਕਿ ਇਸ ਨਾਲ ਸਾਡੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਤੇ ਜ਼ਿਆਦਾ ਤੇਜ਼ਾਬ ਬਣਦਾ ਹੈ। ਨੰਬਰ 9, ਆਲੂ ਨੂੰ ਜੇਕਰ ਤੁਸੀਂ ਚੁੱਲ੍ਹੇ ਵਿਚਲੀ ਅੱਗ ਵਿੱਚ ਰੱਖ ਕੇ ਭੁੰਨ ਕੇ ਖਾਓਗੇ ਤਾਂ ਇਹ ਬਹੁਤ ਹੀ ਸਵਾਦ ਲੱਗਦਾ ਹੈ। ਨੰਬਰ 10, ਗੈਸ ਦੀ ਰੋਟੀ ਦੀ ਥਾਂ ਕਦੇ-ਕਦੇ ਚੁੱਲ੍ਹੇ ਦੀ ਰੋਟੀ ਵੀ ਜ਼ਰੂਰ ਖਾ ਲਿਆ ਕਰੋ, ਇਸ ਨਾਲ ਸਰੀਰ ਵਧੇਰੇ ਤੰਦਰੁਸਤ ਰਹਿੰਦਾ ਹੈ। ਨੰਬਰ 11, ਦੁਪਹਿਰ ਦੇ ਸਮੇਂ ਖੀਰਾ ਜ਼ਰੂਰ ਖਾਓ, ਮੋਟਾਪਾ ਘਟੇਗਾ ਤੇ ਨਾਲ ਹੀ ਤੁਸੀਂ ਸਿਹਤਮੰਦ ਵੀ ਰਹੋਗੇ। ਨੰਬਰ 12, ਜੇਕਰ ਤੁਸੀਂ ਬੁੱਢੇ ਨਹੀਂ ਹੋਣਾ ਚਾਹੁੰਦੇ ਤਾਂ ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ 13, ਪਿਆਜ਼ ਦਾ ਰਸ ਕੱਢ ਕੇ ਵਾਲਾਂ ਵਿੱਚ ਲਗਾ ਲਓ, ਵਾਲ ਕਦੇ ਵੀ ਟੁੱਟਣਗੇ ਨਹੀਂ ਤੇ ਨਾਲ ਹੀ ਕਾਲੇ ਵੀ ਰਹਿਣਗੇ। ਨੰਬਰ 14, ਰੋਜ਼ਾਨਾ ਆਪਣੇ ਵਾਲਾਂ ਵਿੱਚ ਕੰਘੀ ਜ਼ਰੂਰ ਕਰੋ, ਇਸ ਨਾਲ ਖੂਨ ਦਾ ਸੰਚਾਰ ਤੇਜ਼ ਹੋ ਜਾਂਦਾ ਹੈ, ਜਿਸ ਨਾਲ ਦਿਮਾਗ ਸਹੀ ਕੰਮ ਕਰਦਾ ਰਹਿੰਦਾ ਹੈ। ਨੰਬਰ 15, ਸਿਰ ਧੋਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਚੰਗੀ ਤਰ੍ਹਾਂ ਤੇਲ ਕੋਸਾ ਕਰਕੇ ਮਾਲਿਸ਼ ਕਰ ਲਓ, ਇਸ ਨਾਲ ਵਾਲਾਂ ਦੀ ਮਜ਼ਬੂਤੀ ਬਣਦੀ ਹੈ ਤੇ ਨਾਲ ਹੀ ਇਸ ਨਾਲ ਸਰੀਰ ਨੂੰ ਬਹੁਤ ਲਾਭ ਮਿਲਦੇ ਹਨ। ਨੰਬਰ 16, ਜਿਹੜੇ ਲੋਕ ਰਾਤ ਨੂੰ ਵਾਰ-ਵਾਰ ਪਿਸ਼ਾਬ ਕਰਨ ਉੱਠਦੇ ਹਨ, ਉਹਨਾਂ ਨੂੰ ਸਾਗ ਵਿੱਚ ਮੱਖਣ ਪਾ ਕੇ ਖਾ ਲੈਣਾ ਚਾਹੀਦਾ ਹੈ, ਇਹ ਦਿੱਕਤ ਦੂਰ ਹੋ ਜਾਂਦੀ ਹੈ। ਨੰਬਰ 17, ਜਿਹੜੇ ਲੋਕ ਵਾਲਾਂ ਵਿੱਚ ਕੰਘੀ ਘੱਟ ਕਰਦੇ ਨੇ, ਉਹਨਾਂ ਦੇ ਵਾਲਾਂ ਵਿੱਚ ਗੁਲਜਾਂ ਜ਼ਿਆਦਾ ਪੈਂਦੀਆਂ ਨੇ, ਜਿਸ ਨਾਲ ਦਿਮਾਗ ਦੀਆਂ ਨਾੜਾਂ ਦੀ ਵੀ ਖਿੱਚ ਪੈਂਦੀ ਹੈ ਤੇ ਨਾਲ ਹੀ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਹਨ। ਨੰਬਰ 18, ਬਾਸੀ ਮੂੰਹ ਦਾਲਚੀਨੀ ਦੀ ਜੇਕਰ ਤੁਸੀਂ ਖੁਸ਼ਬੂ ਸੁੰਘ ਲਓ ਤਾਂ ਇਸ ਨਾਲ ਦਿਮਾਗ ਤੇਜ਼ ਹੋਣ ਲੱਗ ਜਾਂਦਾ ਹੈ। ਨੰਬਰ 19, ਜਿਹੜੇ ਲੋਕ ਜ਼ਿਆਦਾ ਮਿਰਚਾਂ ਮਸਾਲਿਆਂ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਬਹੁਤ ਜਲਦੀ ਬਵਾਸੀਰ ਦੀ ਸਮੱਸਿਆ ਘੇਰ ਲੈਂਦੀ ਹੈ। ਨੰਬਰ 20, ਰਾਤ ਨੂੰ ਜਿਹੜੇ ਲੋਕ ਖਾਣਾ ਘੱਟ ਖਾਂਦੇ ਨੇ, ਉਹਨਾਂ ਤੋਂ ਬਿਮਾਰੀਆਂ ਕੋਹਾਂ ਦੂਰ ਰਹਿੰਦੀਆਂ ਹਨ। ਨੰਬਰ 21, ਜਿਹੜੇ ਲੋਕ ਪਿਆਜ਼ ਦੀ ਜਾਂ ਫਿਰ ਪੁਦੀਨੇ ਦੀ ਚਟਣੀ ਬਣਾ ਕੇ ਖਾਂਦੇ ਨੇ, ਉਹਨਾਂ ਦਾ ਹਾਜ਼ਮਾ ਹਮੇਸ਼ਾ ਸਹੀ ਰਹਿੰਦਾ ਹੈ ਤੇ ਨਾਲ ਹੀ ਰੋਟੀ ਵੀ ਜਲਦੀ ਹਾਜ਼ਮ ਹੋ ਜਾਂਦੀ ਹੈ। ਨੰਬਰ 22, ਗਰਭਵਤੀ ਔਰਤਾਂ ਜੇਕਰ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਹਰੀ ਸੌਂਫ ਖਾ ਲੈਣ ਤਾਂ ਇਸ ਨਾਲ ਉਹਨਾਂ ਦਾ ਕਦੇ ਵੀ ਜੀਅ ਕੱਚਾ ਨਹੀਂ ਹੁੰਦਾ। ਇਸ ਤੋਂ ਇਲਾਵਾ ਤੁਸੀਂ ਰੋਟੀ ਨਾਲ ਨਿੰਬੂ ਦਾ ਅਚਾਰ ਵੀ ਖਾ ਸਕਦੇ ਹੋ। ਨੰਬਰ 23, ਦੁੱਧ ਵਿੱਚ ਮਿੱਠਾ ਕਦੇ ਵੀ ਪਹਿਲਾਂ ਪਾ ਕੇ ਨਾ ਰੱਖੋ, ਇਸ ਨਾਲ ਦੁੱਧ ਵਿੱਚ ਬਹਿ ਭਰ ਜਾਂਦੀ ਹੈ, ਇਸ ਲਈ ਮਿੱਠਾ ਦੁੱਧ ਵਿੱਚ ਪੀਣ ਸਮੇਂ ਹੀ ਪਾਓ। ਨੰਬਰ 24, ਰੋਜ਼ਾਨਾ ਰਾਤ ਨੂੰ ਆਪਣੀ ਧੁੰਨੀ ਵਿੱਚ ਤੇਲ ਜ਼ਰੂਰ ਪਾਓ, ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਨੰਬਰ 25, ਆਪਣੇ ਸਰੀਰ ਨੂੰ ਵੱਧ ਤੋਂ ਵੱਧ ਗਰਮੀ ਵੀ ਜ਼ਰੂਰ ਲੈ ਕੇ ਆਵੋ, ਇਸ ਨਾਲ ਵਾਧੂ ਪਦਾਰਥ ਸਰੀਰ ਵਿੱਚੋਂ ਬਾਹਰ ਨਿਕਲ ਜਾਂਦੇ ਹਨ।
ਨੰਬਰ 26, ਰੋਟੀ ਖਾਣ ਸਮੇਂ ਕਦੇ ਵੀ ਥਾਲੀ ਵਿੱਚ ਹੱਥ ਨਾ ਧੋਵੋ ਤੇ ਨਾਲ ਹੀ ਆਪਣੇ ਕੱਪੜਿਆਂ ਤੇ ਸਿਰ ਨੂੰ ਹੱਥ ਲਗਾਉਣਾ ਨਹੀਂ ਚਾਹੀਦਾ। ਨੰਬਰ 27, ਦੇਸੀ ਘਿਓ ਰੋਜ਼ਾਨਾ ਆਪਣੇ ਖਾਣੇ ਵਿੱਚ ਸ਼ਾਮਿਲ ਕਰੋ, ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 28, ਚਣਿਆਂ ਦੀ ਦਾਲ ਜੇਕਰ ਖਾਧੀ ਜਾਵੇ ਤਾਂ ਸਰੀਰ ਨੂੰ ਵਧੇਰੇ ਤਾਕਤ ਮਿਲਦੀ ਹੈ ਤੇ ਨਾਲ ਹੀ ਇਸ ਨਾਲ ਸਰੀਰ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ 29, ਸ਼ਾਮ ਨੂੰ ਜੇਕਰ ਤੁਸੀਂ ਜ਼ਿਆਦਾ ਚੌਲਾਂ ਦਾ ਸੇਵਨ ਕਰੋ, ਇਸ ਨਾਲ ਤੁਹਾਡੇ ਸਰੀਰ ਦੀ ਚਰਬੀ ਵਧੇਰੇ ਵਧਣ ਲੱਗ ਜਾਵੇਗੀ। ਨੰਬਰ 30, ਸ਼ੂਗਰ ਦੇ ਮਰੀਜ਼ਾਂ ਨੂੰ ਕਦੇ ਵੀ ਚੌਲਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਉਹਨਾਂ ਲਈ ਇਹ ਬਹੁਤ ਹੀ ਹਾਨੀਕਾਰਕ ਹਨ, ਜੋ ਉਹਨਾਂ ਦੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਹਨ। ਨੰਬਰ 31, ਜੇਕਰ ਸ਼ੂਗਰ ਦੇ ਮਰੀਜ਼ ਸਦਾ ਬਹਾਰ ਦੇ ਬੂਟੇ ਦਾ ਇੱਕ ਪੱਤਾ ਰੋਜ਼ਾਨਾ ਚਬਾ ਲੈਣ ਤਾਂ ਇਸ ਨਾਲ ਉਹਨਾਂ ਦਾ ਸ਼ੂਗਰ ਕੰਟਰੋਲ ਵਿੱਚ ਹੋ ਜਾਂਦਾ ਹੈ, ਜਿਸ ਨਾਲ ਦਵਾਈ ਤੋਂ ਵੀ ਛੁਟਕਾਰਾ ਹੁੰਦਾ ਹੈ। ਨੰਬਰ 32, ਜਿਨ੍ਹਾਂ ਦੇ ਸਿਰ ਦੇ ਜਾਂ ਫਿਰ ਦਾੜ੍ਹੀ ਦੇ ਵਾਲ ਜ਼ਿਆਦਾ ਚਿੱਟੇ ਹਨ, ਉਹ ਆਮਲੇ ਦੇ ਤੇਲ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ, ਇਸ ਨਾਲ ਦਿਨਾਂ ਵਿੱਚ ਹੀ ਵਾਲ ਕਾਲੇ ਹੋਣ ਲੱਗ ਜਾਣਗੇ। ਨੰਬਰ 33, ਖਾਣੇ ਦੇ ਨਾਲ ਜਾਂ ਫਿਰ ਖਾਣੇ ਦੇ ਇੱਕਦਮ ਬਾਅਦ ਭੁੱਲ ਕੇ ਵੀ ਚਾਹ ਨਾ ਪੀਵੋ, ਇਸ ਨਾਲ ਖਾਣਾ ਤੁਹਾਡੇ ਸਰੀਰ ਅੰਦਰ ਸਹੀ ਤਰੀਕੇ ਨਾਲ ਪਚਦਾ ਨਹੀਂ। ਨੰਬਰ 34, ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਇਸ਼ਨਾਨ ਕਰਕੇ ਆਪਣੇ ਸਾਫ਼ ਸੁਥਰੇ ਕੱਪੜੇ ਰੋਜ਼ਾਨਾ ਜ਼ਰੂਰ ਪਹਿਨੋ। ਨੰਬਰ 35, ਆਪਣੇ ਮੂੰਹ ਵਿੱਚ ਹਰੀ ਇਲਾਇਚੀ ਪਾ ਕੇ ਚਬਾਓ, ਇਸ ਨਾਲ ਇੱਕ ਤਾਂ ਚਿਹਰੇ ਤੇ ਚਮਕ ਆਵੇਗੀ ਤੇ ਨਾਲ ਕਦੇ ਵੀ ਮੂੰਹ ਵਿੱਚੋਂ ਗੰਦੀ ਸਮੈਲ ਨਹੀਂ ਆਵੇਗੀ ਤੇ ਨਾਲ ਹੀ ਖੂਨ ਵੀ ਗਾੜ੍ਹਾ ਨਹੀਂ ਹੋਵੇਗਾ। ਨੰਬਰ 36, ਸਵੇਰੇ ਉੱਠਣ ਸਾਰ ਪੰਛੀਆਂ ਨੂੰ ਦੇਖੋ, ਅੱਖਾਂ ਦੀ ਕਸਰਤ ਹੋਵੇਗੀ ਤੇ ਨੰਗੇ ਪੈਰ ਘਾਹ ਤੇ ਚੱਲੋ, ਨਿਗਾਹ ਤੇਜ਼ ਹੋਵੇਗੀ ਤੇ ਖੂਨ ਦਾ ਸਰਕਲ ਸਹੀ ਚੱਲੇਗਾ। ਨੰਬਰ 37, ਲਸਣ ਦਾ ਰਸ ਕੱਢ ਕੇ ਉਸ ਵਿੱਚ ਨਮਕ ਪਾ ਲਓ ਤੇ ਫਿਰ ਇਸ ਨੂੰ ਪੀ ਲਓ, ਪੇਟ ਦਰਦ ਠੀਕ ਹੋ ਜਾਵੇਗਾ। ਨੰਬਰ 38, ਜੇਕਰ ਪੀਰੀਅਡ ਦਰਦ ਹੋ ਰਿਹਾ ਹੈ ਤਾਂ ਥੋੜ੍ਹੀ ਜਿਹੀ ਅਜਵਾਇਣ ਗਰਮ ਪਾਣੀ ਨਾਲ ਖਾ ਲਓ, ਦਰਦ ਠੀਕ ਹੋ ਜਾਵੇਗਾ ਤੇ ਨਾਲ ਹੀ ਪੀਰੀਅਡ ਵੀ ਸਹੀ ਤਰੀਕੇ ਨਾਲ ਆਉਣਗੇ। ਨੰਬਰ 39, ਜ਼ਿਆਦਾ ਟੈਨਸ਼ਨ ਤੇ ਸੋਚਿਆ ਨਾ ਕਰੋ, ਇਸ ਨਾਲ ਜਲਦੀ ਵਿਅਕਤੀ ਬੁੱਢਾ ਹੋ ਜਾਂਦਾ ਹੈ ਤੇ ਕਈ ਬਿਮਾਰੀਆਂ ਦਾ ਵੀ ਸ਼ਿਕਾਰ ਹੁੰਦਾ ਹੈ। ਨੰਬਰ 40, ਪੇਟ ਦੀ ਗੈਸ ਤੋਂ ਪਰੇਸ਼ਾਨ ਹੋ ਤਾਂ ਖਾਲੀ ਪੇਟ ਇੱਕ ਖਜੂਰ ਖਾ ਲਓ, ਉਸ ਦੇ ਉੱਪਰ ਦੀ ਦੁੱਧ ਪੀ ਲਓ, ਗੈਸ ਬਣਨੀ ਬੰਦ ਹੋ ਜਾਵੇਗੀ। ਨੰਬਰ 41, ਚਿਹਰੇ ਉੱਪਰ ਚਮਕ ਨਾ ਹੋਵੇ ਤਾਂ ਦਹੀਂ ਵਿੱਚ ਬੇਸਣ ਪਾ ਕੇ ਚਿਹਰੇ ਉੱਪਰ ਲਗਾ ਲਓ, ਚਮਕ ਆ ਜਾਵੇਗੀ। ਨੰਬਰ 42, ਰਾਤ ਦੇ ਸਮੇਂ ਦੇਸੀ ਸ਼ਹਿਦ ਨਾਲ ਅੰਜੀਰ ਖਾ ਲਓ, ਕਦੇ ਵੀ ਬੁੱਢੇ ਨਹੀਂ ਹੋਵੋਗੇ। ਨੰਬਰ 43, ਇੱਕ ਰਸਗੁੱਲਾ ਰੋਜ਼ਾਨਾ ਖਾਓ, ਕਦੇ ਵੀ ਤੁਹਾਡੀ ਨਜ਼ਰ ਕਮਜ਼ੋਰ ਨਹੀਂ ਹੋਵੇਗੀ। ਨੰਬਰ 44, ਇਹਨਾਂ ਲੋਕਾਂ ਨੂੰ ਅਚਾਰ ਦਾ ਸੇਵਨ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਦੇ ਸਰੀਰ ਉੱਪਰ ਫੋੜੇ ਫਿੰਸੀਆਂ ਨਿਕਲਦੀਆਂ ਹੋਣ ਤੇ ਦੂਸਰਾ ਉਹਨਾਂ ਲੋਕਾਂ ਨੂੰ ਵੀ ਨਹੀਂ ਖਾਣਾ ਚਾਹੀਦਾ ਜਿਨ੍ਹਾਂ ਦਾ ਮਿਹਦਾ ਖਰਾਬ ਰਹਿੰਦਾ ਹੈ। ਨੰਬਰ 45, ਜ਼ਿਆਦਾ ਕੱਚੀ ਲੱਸੀ ਪੀਣਾ ਹੈਜ਼ੇ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 46, ਰਾਤ ਨੂੰ ਸਿਰ ਵਿੱਚ ਤੇਲ ਦੀ ਮਾਲਿਸ਼ ਕਰਕੇ ਸੌਂ ਜਾਓ, ਨੀਂਦ ਵਧੀਆ ਆਵੇਗੀ ਤੇ ਚਿਹਰੇ ਤੇ ਕੱਚੇ ਦੁੱਧ ਦੀ ਮਲਾਈ ਲਗਾ ਕੇ ਸੌਂ ਜਾਓ, ਚਿਹਰਾ ਚਮਕਦਾਰ ਬਣ ਜਾਵੇਗਾ।
ਨੰਬਰ 47, ਚਿਹਰੇ ਨੂੰ ਸਾਫ਼ ਕਰਨ ਲਈ ਕੱਚੇ ਦੁੱਧ ਦਾ ਸੇਵਨ ਕਰੋ, ਕਦੇ ਵੀ ਕਿਸੇ ਸਾਬਣ ਜਾਂ ਫਿਰ ਫੇਸ ਵਾਸ਼ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 48, ਘਰ ਵਿੱਚ ਹਲਕੇ ਗਰਮ ਪਾਣੀ ਵਿੱਚ ਸ਼ੈਂਪੂ ਪਾ ਕੇ ਪੈਰਾਂ ਨੂੰ ਭਿਉਂ ਕੇ ਰੱਖ ਲਓ, ਕੁਝ ਸਮੇਂ ਬਾਅਦ ਸਾਫ਼ ਪਾਣੀ ਨਾਲ ਧੋ ਲਓ, ਕਦੇ ਵੀ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 49, ਜੇਕਰ ਗਲੇ ਵਿੱਚ ਖਾਜ ਜ਼ਿਆਦਾ ਹੋ ਰਹੀ ਹੈ ਤਾਂ ਸਵੇਰੇ ਸਵੇਰੇ ਸੌਂਫ ਚਬਾ ਕੇ ਖਾ ਲਓ, ਖਾਜ ਠੀਕ ਹੋਣ ਲੱਗ ਜਾਵੇਗੀ। ਨੰਬਰ 50, ਜੇਕਰ ਐਸਿਡਿਟੀ ਦੀ ਸਮੱਸਿਆ ਹੋਵੇ ਤਾਂ ਇੱਕ ਗਲਾਸ ਦੁੱਧ ਵਿੱਚ ਸ਼ੱਕਰ ਮਿਲਾ ਕੇ ਦੁੱਧ ਬਿਲਕੁਲ ਠੰਡਾ ਕਰਕੇ ਪੀ ਲਓ, ਐਸਿਡਿਟੀ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 51, ਜੇਕਰ ਜ਼ਿਆਦਾ ਸਿਰ ਦਰਦ ਹੋ ਰਿਹਾ ਹੋਵੇ ਤਾਂ ਨਿੰਬੂ ਦੇ ਰਸ ਨੂੰ ਗਰਮ ਕਰਕੇ ਆਪਣੇ ਦੋਨਾਂ ਕੰਨਾਂ ਵਿੱਚ ਪਾ ਲਓ, ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ 52, ਜੇਕਰ ਰਾਤ ਨੂੰ ਵਾਰ-ਵਾਰ ਪਿਸ਼ਾਬ ਆ ਰਿਹਾ ਹੈ ਤਾਂ ਇਸ ਦਾ ਮਤਲਬ ਕਿ ਤੁਸੀਂ ਸਰੀਰਕ ਪੱਖੋਂ ਸਹੀ ਨਹੀਂ ਹੋ। ਨੰਬਰ 53, ਜੇਕਰ ਸਰੀਰ ਉੱਪਰ ਜਵਾਨੀ ਖਤਮ ਹੋਣ ਲੱਗ ਜਾਵੇ ਤਾਂ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀ ਲਓ, ਸਰੀਰ 'ਤੇ ਜਵਾਨੀ ਆਵੇਗੀ। ਨੰਬਰ 54, ਟੀਵੀ ਫੋਨ ਦੀ ਸਕਰੀਨ ਤੋਂ ਦੂਰੀ ਬਣਾ ਕੇ ਰੱਖੋ, ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਆਪਣੀ ਨਜ਼ਰ ਨੂੰ ਤੇਜ਼ ਰੱਖ ਸਕੋਗੇ। ਨੰਬਰ 55, ਬਦਲਦੇ ਮੌਸਮ ਨੇ ਜ਼ਿੰਦਗੀ ਅਤੇ ਰਹਿਣ ਸਹਿਣ ਦੇ ਢੰਗ 'ਤੇ ਬਹੁਤ ਪ੍ਰਭਾਵ ਪਾਇਆ। ਵਿਗੜਦੀ ਜੀਵਨ ਸ਼ੈਲੀ ਕਾਰਨ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਕਈ ਨਵੀਆਂ ਬਿਮਾਰੀਆਂ ਨੇ ਸਾਡੇ ਆਲੇ ਦੁਆਲੇ ਡੇਰੇ ਲਾਏ ਹੋਏ ਹਨ, ਪਰ ਕਈ ਅਜਿਹੀਆਂ ਬਿਮਾਰੀਆਂ ਹਨ ਜੋ IW ਕਈ ਸਾਲਾਂ ਤੋਂ ਚੱਲ ਰਹੀਆਂ ਨੇ। ਇਸ ਦੇ ਇਲਾਜ ਲਈ ਅੱਜ ਅਸੀਂ ਬਾਜ਼ਾਰ ਵਿੱਚ ਮੌਜੂਦ ਕਈ ਅਜਿਹੀਆਂ ਦਵਾਈਆਂ ਦਾ ਸਹਾਰਾ ਲੈਂਦੇ ਹਾਂ ਜੋ ਕਈ ਵਾਰ ਫਾਇਦੇ ਦੀ ਬਜਾਏ ਨੁਕਸਾਨ ਹੀ ਪਹੁੰਚਾਉਂਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।